ਮੋਗਾ ਤੋਂ ਵੱਡੀ ਖਬਰ ਆ ਰਹੀ ਹੈ, ਜਿੱਥੇ ਵੱਡੀ ਸਾਜ਼ਿਸ਼ ਦਾ ਪਰਦਾਫਾਸ਼ ਕੀਤਾ ਗਿਆ। 3 ਪੈਟਰੋਲ ਬੰਬਾਂ ਦੇ ਸਣੇ 4 ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਗਿਆ। ਪੈਟਰੋਲ ਬੰਬਾਂ ਦੇ ਨਾਲ ਹਮਲੇ ਦੀ ਫਿਰਾਕ ਦੇ ਵਿੱਚ ਸਨ ਮੁਲਜ਼ਮ। ਦੱਸ ਦਈਏ ਕਿ 3 ਪੈਟਰੋਲ ਬੰਬ, ਮਾਚਿਸ ਅਤੇ 2 ਮੋਟਰਸਾਈਕਲ ਬਰਾਮਦ ਕੀਤੇ ਗਏ ਨੇ। 4 ਮੁਲਜ਼ਮਾਂ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਜ਼ਿਕਰ ਖਾਸ ਹੈ ਕਿ ਇਸ ਤੋਂ ਪਹਿਲਾਂ 26 ਅਕਤੂਬਰ ਨੂੰ ਮੋਟਰਸਾਈਕਲ ਸਵਾਰ ਤਿੰਨ ਮੁਲਜ਼ਮਾਂ ਨੇ ਬਾਗਾ ਪੁਰਾਣਾ ਦੇ ਮਾੜੀ ਮੁਸਤਫਾ ਦੇ ਵਿੱਚ ਪਿੰਡ ਦੇ ਵਿੱਚ ਇੱਕ ਸਾਈਕਲ ਦੀ ਦੁਕਾਨ ਤੇ ਪੈਟਰੋਲ ਬੰਬ ਦੇ ਨਾਲ ਹਮਲਾ ਕੀਤਾ ਸੀ। ਹਾਲਾਂਕਿ ਪੁਲਿਸ ਨੇ ਤਿੰਨੋਂ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ ਔਰ ਸਿਰਫ 2 ਦਿਨ ਬਾਅਦ ਹੀ ਇਹ ਗ੍ਰਿਫਤਾਰ ਕਰ ਲਿਆ ਸੀ। ਤਾਂ ਹੁਣ ਇਹ ਖਬਰ ਸਾਹਮਣੇ ਆ ਰਹੀ ਹੈ ਕਿ ਵੱਡੀ ਸਾਜ਼ਿਸ਼ ਇੱਕ ਹੋਰ ਹੋ ਰਹੀ ਸੀ, ਜਿਸ ਦਾ ਪਰਦਾਫਾਸ਼ ਕੀਤਾ ਗਿਆ ਹੈ। 3 ਪੈਟਰੋਲ ਬੰਬਾਂ ਦੇ ਸਣੇ 4 ਮੁਲਜ਼ਮ ਅਰੈਸਟ ਕੀਤੇ ਗਏ ਨੇ। 4 ਮੁਲਜ਼ਮਾਂ ਨੂੰ ਹਿਰਾਸਤ 'ਚ ਲਿਆ ਗਿਆ, ਗ੍ਰਿਫਤਾਰ ਕੀਤਾ ਗਿਆ ਔਰ ਹੁਣ ਇਹਨਾਂ ਤੋਂ ਅੱਗੇ ਹੋਰ ਵੱਡੇ ਖੁਲਾਸੇ ਹੋਣਾ ਸੁਭਾਵਿਕ ਹੈ, ਕਿਉਂਕਿ ਪੈਟਰੋਲ ਬੰਬ, ਮਾਚਿਸ ਅਤੇ ਮੋਟਰਸਾਈਕਲ ਇਹਨਾਂ ਤੋਂ ਬਰਾਮਦ ਹੋਇਆ। ਔਰ ਕਿਉਂ ਅਜਿਹੀਆਂ ਸਾਜ਼ਿਸ਼ਾਂ ਨੂੰ ਘੜਿਆ ਜਾ ਰਿਹਾ ਹੈ, ਕਿਸ ਦੇ ਕਹਿਣ ਤੇ ਅਜਿਹਾ ਕੀਤਾ ਜਾ ਰਿਹਾ ਹੈ, ਤਾਂ ਸਾਰੀਆਂ ਸਾਜ਼ਿਸ਼ਾਂ ਦਾ ਇਹ ਪਰਦਾਫਾਸ਼ ਹੌਲੀ-ਹੌਲੀ ਪੁਲਿਸ ਕਰਦੀ ਹੋਈ ਨਜ਼ਰ ਆ ਰਹੀ ਹੈ। ਤਾਂ ਚਾਰੇ ਮੁਲਜ਼ਮ ਗ੍ਰਿਫਤਾਰ ਹੋਏ ਨੇ ਇਸ ਮਾਮਲੇ ਦੇ ਵਿੱਚ। ਤਾਂ ਫੋਨ ਲਾਈਨ ਤੇ ਨੇ ਦੀਪਕ ਸਿੰਗਲਾ, ਮੇਰੇ ਸਹਿਯੋਗੀ। ਦੀਪਕ, ਕੀ ਕੁਝ ਹੋਰ ਜਾਣਕਾਰੀ ਹੈ? ਸਭ ਤੋਂ ਵੱਡਾ ਸਵਾਲ ਇਹੀ ਹੈ ਕਿ ਆਖਰਕਾਰ ਅਜਿਹੀਆਂ ਸਾਜ਼ਿਸ਼ਾਂ ਕਿਉਂ ਘੜੀਆਂ ਜਾ ਰਹੀਆਂ ਨੇ? ਪੈਟਰੋਲ ਬੰਬ ਦੇ ਨਾਲ ਇਹਨਾਂ ਦੀ ਗ੍ਰਿਫਤਾਰੀ, ਕੀ ਕੁਝ ਇਹਨਾਂ ਦੀ ਪਲੈਨਿੰਗ ਸੀ?
ਦੇਖੋ ਗੁਰਜੋਤ, ਜਿਹੜੀ ਜਾਣਕਾਰੀ ਮਿਲ ਰਹੀ ਹੈ ਕਿ ਮੋਗਾ ਦੀ ਬਾਘਾ ਪੁਰਾਣਾ ਪੁਲਿਸ ਨੇ ਜਿਹੜਾ ਇੱਕ ਵੱਡੀ ਸਾਜ਼ਿਸ਼ ਦਾ ਪਰਦਾਫਾਸ਼ ਕੀਤਾ, ਜਿਹਦੇ ਵਿੱਚ ਫਰੀਦਕੋਟ ਦੇ ਰਹਿਣ ਵਾਲੇ ਦੱਸੇ ਜਾ ਰਹੇ ਆ ਚਾਰ ਜਿਹੜੇ ਆਰੋਪੀ ਨੇ, ਦੋ ਮੋਟਰਸਾਈਕਲ ਤੇ ਸਵਾਰ ਸੀ, ਉਹਨਾਂ ਦੇ ਕੋਲ 3 ਪੈਟਰੋਲ ਪੰਪ ਫੜੇ ਆ। ਹਾਲਾਂਕਿ ਸਾਜ਼ਿਸ਼ ਰਚੀ ਜਾ ਰਹੀ ਸੀ ਵੱਡੇ ਹਮਲੇ ਦੀ, ਕਿਉਂਕਿ ਅਗਰ ਗੱਲ ਕੀਤੀ ਜਾਵੇ ਤਾਂ ਪਿਛਲੇ ਮਹੀਨੇ ਵੀ ਬਾਘਾ ਪੁਰਾਣਾ ਦੇ ਮਾੜੀ ਮੁਸਤਫਾ ਪਿੰਡ ਦੇ ਵਿੱਚ ਇੱਕ ਸਾਈਕਲ ਦੀ ਦੁਕਾਨ ਤੇ 3 ਮੋਟਰਸਾਈਕਲ ਸਵਾਰਾਂ ਨੇ ਇੱਕ ਪੈਟਰੋਲ ਪੰਪ ਨਾਲ ਹਮਲਾ ਕੀਤਾ ਸੀਗਾ। ਜਾਣਕਾਰੀ ਗੁਰਜੋਤ ਇਹ ਵੀ ਮਿਲਦੀ ਹੈ ਕਿ ਵਿਦੇਸ਼ ਦੇ ਵਿੱਚ ਬੈਠੇ ਆਕਾਵਾਂ ਦੇ ਸ਼ਹਿ ਦੇ ਇਹ ਜਿਹੜੀ ਹੈ ਮੋਗਾ ਦੇ ਵਿੱਚ ਦਹਿਸ਼ਤ ਫੈਲਾਉਣਾ ਚਾਹੁੰਦੇ ਸੀ ਔਰ ਦਹਿਸ਼ਤ ਫੈਲਾ ਕੇ ਰੰਗਦਾਰੀ ਜਿਹੜੀ ਹੈ ਵਸੂਲਣ ਦਾ ਜਿਹੜਾ ਜਾਣਕਾਰੀ ਮਿਲ ਰਹੀ ਹੈ। ਲੇਕਿਨ ਬਾਘਾ ਪੁਰਾਣਾ ਪੁਲਿਸ ਨੇ ਵੱਡਾ ਇੱਕ ਸਾਜ਼ਿਸ਼ ਦਾ ਪਰਦਾਫਾਸ਼ ਕੀਤਾ ਹੈ ਕਿ 3 ਪੈਟਰੋਲ ਪੰਪ, ਦੱਸਿਆ ਜਾ ਰਿਹਾ ਕਿ ਬੀਅਰ ਦੇ ਬੋਤਲ ਦੇ ਵਿੱਚ ਪੈਟਰੋਲ ਪੰਪ ਬਣਾਏ ਹੋਏ ਸੀਗੇ ਔਰ ਇੱਕ ਹਮਲਾ ਕਰਨ ਦੀ ਸਾਜ਼ਿਸ਼ ਦੇ ਵਿੱਚ ਸੀਗੇ। ਹਾਲਾਂਕਿ ਪੁਲਿਸ ਇਸ ਮਾਮਲੇ ਦੇ ਵਿੱਚ ਪੂਰੀ ਜਾਣਕਾਰੀ ਦੇਗੀ, ਕਿਉਂਕਿ ਹੋ ਸਕਦਾ ਕਿ ਇਸ ਮਾਮਲੇ 'ਚ ਪ੍ਰੈਸ ਕਾਨਫਰੰਸ ਕੀਤੀ ਜਾਵੇ ਪੁਲਿਸ ਵੱਲੋਂ, ਤਾਂ ਉਸ ਦੇ ਦੌਰਾਨ ਪਤਾ ਲੱਗੇਗਾ, ਕਿਉਂਕਿ ਜਿਹੜੇ ਪਿਛਲੀ ਵਾਰ ਜਿਹੜੇ ਬੰਦੇ ਫੜੇ ਗਏ ਸੀਗੇ, 3 ਜਿਹੜੇ ਆਰੋਪੀ ਫੜੇ ਗਏ ਸੀ ਜਿਨ੍ਹਾਂ ਨੇ ਸਾਈਕਲ ਦੀ ਦੁਕਾਨ ਤੇ ਹਮਲਾ ਕੀਤਾ ਸੀ, ਉਹ ਵੀ ਫਰੀਦਕੋਟ ਦੇ ਦੱਸੇ ਜਾ ਰਹੇ ਸੀਗੇ। ਲੇਕਿਨ ਅੱਜ ਜਿਹੜੇ ਚਾਰੇ ਫੜੇ ਗਏ ਆ, ਇਹ ਵੀ ਫਰੀਦਕੋਟ ਤੋਂ ਆ ਕੇ ਮੋਗਾ ਦੇ ਵਿੱਚ ਹੀ ਕਿਉਂ ਸਾਜ਼ਿਸ਼ ਰਚ ਰਹੇ ਸੀ, ਇੱਕ ਵੱਡਾ ਸਵਾਲ ਹੈ।
ਠੀਕ ਹੈ,
ਇਸ ਮਾਮਲੇ ਦੇ ਵਿੱਚ ਪੁਲਿਸ ਜਿਹੜੀ ਸਾਰੇ ਪਰਦਾਫਾਸ਼ ਕਰੇਗੀ।
ਸ਼ੁਕਰੀਆ ਦੀਪਕ, ਤਮਾਮ ਜਾਣਕਾਰੀ ਲਈ ਧੰਨਵਾਦ ਹੈ। ਤਾਂ ਕੁੱਲ ਮਿਲਾ ਕੇ ਇਹ ਸਾਜ਼ਿਸ਼ਾਂ ਰਚੀਆਂ ਜਾ ਰਹੀਆਂ ਨੇ, ਹੋਰ ਖੁਲਾਸੇ ਹੋਣ ਦੀ ਸੰਭਾਵਨਾ ਹੈ।